ਸਾਰੇ ਜਣੇ ਕਹਿੰਦੇ ਆ ਵੀ ਪ੍ਰਵਾਸੀਆਂ ਨੂੰ ਕੱਢੋ ਹੁਣ ਪੰਜਾਬ ਚੋਂ, ਕਿ ਪ- ਪ੍ਰਵਾਸੀਆਂ ਨੇ ਗੰਦ ਪਾਇਆ। ਯੈਸ, ਪਾਇਆ ਹੋਣਾ, ਗੰਦ ਪਾਇਆ ਵੀ ਹੈ ਕਈਆਂ ਨੇ, ਠੀਕ ਹੈ, ਕਈਆਂ ਨੇ ਗੰਦ ਪਾਇਆ ਵੀ ਹੈ, ਪਰ ਕਈ ਜਿਹੜੇ ਇਦਾਂ ਦੇ ਵੀ ਹੈ ਜਿਹੜੇ ਕੰਮ ਕਰਦੇ ਆ, ਹੈਨਾ, ਜਿਹੜੇ ਕੰਮ ਕਰਦੇ ਆ, ਜਿਹੜੇ ਜਿਹੜੇ ਇਹ ਲੋਕਾਂ ਦੀ ਮਦਦ ਵੀ ਕਰਦੇ ਆ। ਕਈ ਪ੍ਰਵਾਸੀਆਂ ਨੂੰ ਮੈਂ ਇਦਾਂ ਦੇ ਵੀ ਜਾਣਦਾ ਜਿਹੜੇ ਪ੍ਰ- ਮਦਦ ਕਰਦੇ ਆ। ਹੁਣ ਦੇਖਣ ਤੇ ਆ ਜਾਏ, ਅਸੀਂ ਸਾਰੇ ਪ੍ਰਵਾਸੀ ਹਾਂ ਪੰਜਾਬ 'ਚ, ਹੈਨਾ। ਰਾਜਪੂਤ ਕੌਮ ਵੀ ਪ੍ਰਵਾਸੀ ਹੈ, ਉਹ ਕਿੱਥੋਂ ਆਈ? ਰਾਜਸਥਾਨ ਤੋਂ ਚੱਲੀ, ਹੈਨਾ। ਹੁਣ ਸਿੱਧੂ ਬਰਾੜ ਇਹ ਕਿੱਥੋਂ ਆਏ? ਇਹ ਵੀ ਬਾਹਰੋਂ ਆਏ। ਹੋਰ ਵੀ ਕਈ ਇਦਾਂ ਦੀਆਂ ਜੱਟਾਂ ਦੀਆਂ ਕੌਮਾਂ ਵੀ ਹੈਗੀਆਂ ਜਿਹੜੀਆਂ ਬਾਹਰੋਂ ਆਈਆਂ। ਗਿੱਲ ਦੀ ਤੁਸੀਂ ਜਾ ਕੇ ਹਿਸਟਰੀ ਪੜ੍ਹੋ, ਉਹ ਵੀ ਬਾਹਰੋਂ ਆਏ। ਹੋਰ ਵੀ ਕਈ ਇਦਾਂ ਦੀਆਂ ਇਹ ਕੌਮਾਂ ਆ ਜਿਹੜੀਆਂ ਆਈਆਂ ਹੀ ਬਾਹਰੋਂ ਆ, ਠੀਕ ਹੈ। ਹੁਣ ਕੀ ਕਰਾਂਗੇ ਆਪਾਂ? ਸਾਰਿਆਂ ਨੂੰ ਬਾਹਰ ਕੱਢਾਂਗੇ? ਜੇ ਅਗਰ ਇੱਕ ਬੰਦੇ ਨੇ ਮਾੜਾ ਕੀਤਾ, ਹੁਣ ਸਪੋਜ਼ ਕਰੋ ਜੇ ਮੈਂ ਕੁਝ ਮਾੜਾ ਕੀਤਾ, ਜੇ ਮੈਂ ਕਿਸੇ ਦਾ ਕਤਲ ਕੀਤਾ, ਮੈਂ ਕਿਸੇ ਦਾ ਰੇਪ ਕੀਤਾ, ਮੈਨੂੰ ਸਜ਼ਾ ਦਿੱਤੀ ਜਾਵੇ, ਬੁਰੇ ਤੋਂ ਬੁਰੀ ਸਜ਼ਾ ਦਿੱਤੀ ਜਾਵੇ। ਹੁਣ ਮੇਰੇ ਨਾਲ ਦੇ ਜਿਹੜੇ ਆ, ਉਹਨਾਂ ਦੇ ਵਿਚਾਰਾ ਕੁਛ ਨਹੀਂ ਕੀਤਾ। ਉਹ ਤੇ ਜਾਂਦੇ ਆ ਸਵੇਰੇ ਜਾ ਕੇ ਤੇ ਝੋਨੇ ਦੇ ਆ, ਤੁਸੀਂ ਦੇਖੋ ਜੱਟਾਂ ਦੇ ਖੇਤਾਂ ਦੇ ਵਿੱਚ ਹੀ ਲੱਗੇ ਹੁੰਦੇ ਆ ਝੋਨਾ ਵੱਢਣ, ਕਦੀ ਤੂੜੀ ਬਣਾਉਣ, ਕਦੀ ਕੁਝ ਕਰਨ, ਕਦੀ ਕੁਝ ਕਰਨ, ਹਨਾ। ਸਫਾਈ ਆ, ਸਾਡੇ ਕੋਲ ਵੀ ਇੱਕ ਪ੍ਰਵਾਸੀ ਕੁੜੀ ਲੱਗੀ ਹੋਈ, ਸਫਾਈ ਕਰਦੀ ਹੈ, ਪੋਚਾ ਲਾਉਂਦੀ ਜਦੋਂ ਤੁਸੀਂ ਆਏ ਸੀਗੇ। ਹੁਣ ਮੈਂ ਕੀ ਕਹਾਂ, ਚੱਲੋ ਬਾਹਰ? ਪੰਜਾਬੀ ਆਪ ਤੇ ਪੰਜਾਬ ਛੱਡ ਛੱਡ ਕੇ ਬਾਹਰ ਜਾਈ ਜਾਂਦੇ ਆ। ਆਪ ਤੇ ਲੱਖਾਂ ਕਰੋੜਾਂ ਰੁਪਈਆ ਲਾ ਲਾ ਕੇ ਏਜੰਟਾਂ ਦੇ ਮੂਹਰੇ ਸੱਟ ਸੱਟ ਕੇ ਬਾਹਰ ਜਾਈ ਜਾਂਦੇ ਆ। ਇੱਥੇ ਕਿੰਨੇ ਅਬੈਂਡਨਡ ਘਰ ਆ, ਕਿੰਨੇ ਅਬੈਂਡਨਡ ਘਰ ਆ, ਲੱਖਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਘਰ ਆ ਜਿਨ੍ਹਾਂ ਦੇ ਵਿੱਚ ਮੁੜ ਕੇ ਦੇਖਿਆ ਵੀ ਨਹੀਂ ਗਿਆ ਤੇ ਉੱਥੇ ਉੱਲੀਆਂ ਲੱਗੀਆਂ ਹੋਈਆਂ, ਘਾਵਾਂ ਇੰਨੀਆਂ ਵੱਡੀਆਂ ਵੱਡੀਆਂ ਖੜੀਆਂ ਹੋਈਆਂ ਵੀ ਆ ਬਾਜਰਾ ਲੱਗਾ ਹੋਇਆ ਉਹਨਾਂ ਦੇ ਸਿਰ ਅਹ, ਅਹ, ਛੱਤਾਂ ਦੇ ਉੱਤੇ। ਇਹ ਤੁਹਾਨੂੰ ਵੀ ਪਤਾ ਮੈਂ ਕੀ ਗੱਲ ਕਰਦਾ। ਮੁੜ ਕੇ ਵਾਪਸ ਨਹੀਂ ਆਉਂਦੇ, ਠੀਕ। ਉੱਥੇ ਇੱਕ ਬੰਦੇ ਨੇ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਨੋਟਿਸ ਕੀਤਾ ਹੋਣਾ, ਇਹ ਮੁੰਡੇ ਨੇ ਗੱਡੀ ਗਲਤ ਚਲਾਈ, ਐਕਸੀਡੈਂਟ ਹੋਇਆ ਤੇ ਉਹ ਗੱਡੀ ਦੇ ਵਿੱਚ ਬੰਦੇ ਮਰ ਗਏ, ਠੀਕ ਹੈ। ਗੱਡੀ ਵਿੱਚ ਵੱਜਣ ਦੇ ਨਾਲ, ਟਰੱਕ ਟਰਾਲਾ ਹੀ, ਠੀਕ ਹੈ, ਬੰਦੇ ਮਰ ਗਏ ਹੈ। ਉੱਥੇ ਉਹਨਾਂ ਨੇ ਮੰਗ ਕੀਤੀ ਵੀ ਇਹਨਾਂ ਸਾਰਿਆਂ ਨੂੰ ਹੁਣ ਲਾਇਸੈਂਸ ਕੈਂਸਲ ਕੀਤੇ ਜਾਣ, ਜਿੰਨੇ ਵੀ ਇੰਡੀਅਨ ਬੰਦੇ ਇੱਥੋਂ ਦੀ ਅਮਰੀਕਾ ਗਏ ਆ, ਉਹ ਲਾਇਸੈਂਸ ਸਾਰੇ ਕੈਂਸਲ ਕੀਤੇ। ਉਦੋਂ ਪੰਜਾਬੀ ਬੰਦੇ ਬੋਲੇ ਵੀ ਇੱਕ ਦੀ ਵਜ੍ਹਾ ਦੇ ਨਾਲ ਸਾਨੂੰ ਕਿਉਂ ਸਜ਼ਾ ਦਿੱਤੀ ਜਾਣ ਦੀ? ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੋਮੀ ਹੈ। ਜਦੋਂ ਤੁਹਾਡੀ ਵਾਰੀ ਆਵੇ ਤੇ ਭਾਜੀ ਸਾਰੇ ਕਿਉਂ, ਜਦੋਂ ਸਾਡੀ ਵਾਰੀ ਆਵੇ ਤੇ ਸਾਰੇ ਇਦਾਂ ਕਿਉਂ ਭਾਜੀ ਹੈ? ਹੁਣ ਉੱਥੇ ਇੱਕ ਪੰਜਾਬੀ ਨੇ ਕੀਤਾ, ਇੱਕ ਪੰਜਾਬੀ ਨੇ ਕੀਤਾ, ਕਿੰਨਾ ਰੋਲਾ ਬਣਿਆ, ਉਹਨੂੰ ਪੰਤਾਲੀ ਸਾਲ ਦੀ ਸਜ਼ਾ ਉਹਨਾਂ ਨੇ ਦਿੱਤੀ। ਜਦੋਂ ਦਿੱਤੀ, ਉਹ ਕਹਿੰਦੇ ਟਰੰਪ ਨੂੰ ਕਹਿੰਦੇ ਸਾਰੇ ਪ- ਜਿੰਨੇ ਵੀ ਪੰਜਾਬੀ ਆ, ਜਿੰਨੇ ਵੀ ਇੰਡੀਅਨ ਆ, ਸਾਰਿਆਂ ਦੇ ਵੀਜ਼ੇ ਇਹ ਆਪਣਾ ਇਹਨਾਂ ਨੂੰ ਲਾਇਸੈਂਸ ਕੈਂਸਲ ਕੀਤੇ ਜਾਣ। ਹੁਣ ਉਹ ਕਿੰਨੇ ਲਾਇਸੈਂਸ ਕੈਂਸਲ ਹੋਏ ਵੀ, ਸੌ ਡੇਢ ਸੌ ਲਾਇਸੈਂਸ ਕੈਂਸਲ ਹੋਇਆ ਵੀ। ਹੁਣ ਉਹਨਾਂ ਪਰਿਵਾਰਾਂ ਬਾਰੇ ਸੋਚੋ ਜਿਨ੍ਹਾਂ ਦੇ ਲਾਇਸੈਂਸ ਕੈਂਸਲ ਹੋਏ, ਹੈਨਾ। ਗਲਤੀਆਂ ਪਤਾ ਕਿਹਦੀਆਂ ਆ? ਮੇਰੀ ਹਿਸਾਬ ਨਾਲ ਪੰਚਾਇਤਾਂ ਦੀਆਂ, ਪਿੰਡ ਵਾਲਿਆਂ ਦੀਆਂ ਗਲਤੀਆਂ, ਗਲਤੀ ਕਿੱਦਾਂ ਮੈਂ ਤੁਹਾਨੂੰ ਦੱਸਦਾ। ਉਹ ਇਸ ਕਰਕੇ ਗਲਤੀ ਹੈ, ਜਦੋਂ ਪ੍ਰਵਾਸੀ ਤੁਹਾਡੇ ਪਿੰਡ 'ਚ ਆਉਂਦੇ ਆ ਆਉਂਦੇ ਆ ਤੁਹਾਡਾ ਫਰਜ਼ ਬਣਦਾ ਉਹਨਾਂ ਦਾ ਤੁਸੀਂ ਆਧਾਰ ਕਾਰਡ ਲਵੋ, ਠੀਕ ਹੈ। ਤੁਹਾਡਾ ਫਰਜ਼ ਬਣਦਾ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ, ਠੀਕ ਹੈ। ਤੁਹਾਡਾ ਫਰਜ਼ ਬਣਦਾ ਉਹਨਾਂ ਦੀ ਜੋ ਕੁਝ ਆਇਡੈਂਟੀਟੀ ਤੁਸੀਂ ਲੈ ਸਕਦੇ ਹੋ ਉਹ ਰੱਖੋ, ਠੀਕ ਹੈ। ਜਿੱਦਾਂ ਅਸੀਂ ਬਾਹਰ ਮੁਲਕਾਂ 'ਚ ਜਾਂਦੇ ਆ, ਸਾਡੀ ਹਰ ਤਰੀਕੇ ਦੀ ਆਇਡੈਂਟੀਫਿਕੇਸ਼ਨ ਉਹਨਾਂ ਨੇ ਰੱਖੀ ਹੁੰਦੀ ਆ, ਫਿਰ ਉਹ ਸਾਨੂੰ ਛੱਡਦੇ ਆ, ਠੀਕ ਹੈ। ਸੀ ਬੀ ਆਰ ਚੈੱਕ ਹੁੰਦਾ, ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਹੁੰਦਾ ਆ, ਚੈੱਕ ਕਰੋ। ਕਿਹਨਾਂ ਨੇ ਕਰਨਾ? ਜਿਹੜੀ ਪੰਚਾਇਤ ਆ ਉਹਨਾਂ ਨੇ ਕਰਨਾ। ਦੱਸੋ, ਮੈਂ ਆਪਣੇ ਇੱਧਰ ਪਿੰਡ ਦੀ ਹੀ ਦੱਸ ਦਿੰਦਾ ਆ, ਕਿੰਨੇ ਇੱਥੇ ਪੰਜਾਬ ਇੱਥੇ ਇਹ ਆਏ ਹੋਏ ਆ ਪ੍ਰਵਾਸੀ ਜਿਨ੍ਹਾਂ ਦੇ ਜਿਨ੍ਹਾਂ ਦੀ ਕੋਈ ਆਧਾਰ ਕਾਰਡ ਨਹੀਂ ਹੋਣਾ। ਆਹ ਫੈਕਟਰੀ ਆ ਸਾਹਮਣੇ ਹੈ ਨਾ ਸਾਡੇ ਪਿੰਡ 'ਚ, ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਪ੍ਰਵਾਸੀ ਕੰਮ ਕਰਦੇ ਆ, ਠੀਕ ਹੈ। ਹਜ਼ਾਰਾਂ ਦੇ ਹਿਸਾਬ ਨਾਲ ਪ੍ਰਵਾਸੀ ਕੰਮ ਕਰਦੇ। ਮੈਂ ਕਹਿੰਦਾ ਜਾਓ ਚੈੱਕ ਕਰਵਾ ਲਓ ਪੰਚਾਇਤ ਕੋਲੋਂ ਵੀ ਕਿੰਨੇ ਕਿਹਦੇ ਆਧਾਰ ਕਾਰਡ ਤੁਹਾਡੇ ਕੋਲ ਪਏ ਆ, ਸਾਰੀਆਂ ਪੰਚਾਇਤਾਂ ਕੋਲ ਕਰਾਓ। ਗਲਤੀ ਖੁਦ ਸਾਡੀ ਆ, ਗਲਤੀ ਸਾਡੀ ਆ, ਪਨਿਸ਼ਮੈਂਟ ਅਸੀਂ ਸਾਰੀ ਕੌਮ ਨੂੰ ਨਹੀਂ ਦੇ ਸਕਦੇ। ਇਹ ਜੇ ਕੌਮ ਨੂੰ ਦੇਣੀ ਹੁੰਦੀ ਪਨਿਸ਼ਮੈਂਟ, ਭਾਜੀ ਅਸੀਂ ਤੇ ਬਾਹਰ ਰਹਿੰਦੇ ਇੰਗਲੈਂਡ 'ਚ, ਹੁਣ ਉਹ ਉੱਥੇ ਕਰਦਾ ਇੱਕ ਬੰਦਾ ਆ, ਹੁਣ ਕਿੰਨੇ ਬੰਦੇ ਉੱਥੇ ਰੇਪ ਦੇ ਕੇਸ 'ਚ ਫੜੇ ਗਏ ਇੰਗਲੈਂਡ ਦੇ ਵਿੱਚ। ਹੁਣ ਕੀ ਕਰੀਏ ਵੀ ਉਹ ਸਾਨੂੰ ਵੀ ਬਾਹਰ ਸੱਟਣ ਉੱਥੋਂ ਦੀ ਚੱਕ ਕੇ? ਜੇ ਸਾਨੂੰ ਬਾਹਰ ਸੱਟਣ ਤਾਂ ਕਰੋੜਾਂ ਅਰਬਾਂ ਦੇ ਹਿਸਾਬ ਦੇ ਨਾਲ ਪੰਜਾਬੀ ਬੰਦੇ ਬਾਹਰ ਦੇਸ਼ਾਂ 'ਚ ਵੱਸਦੇ ਆ, ਹੈ ਉਹਨਾਂ ਸਾਰਿਆਂ ਨੂੰ ਬਾਹਰ ਵਸੇ, ਜਿਹੜੇ ਇੱਥੇ ਰਹਿੰਦੇ ਭੁੱਖੇ ਮਰ ਜਾਣਗੇ। ਕਿੰਨੇ ਲੋਕੀ ਸਿਰਫ ਐਨ ਆਰ ਆਈਆਂ ਦੇ ਸਿਰ ਤੇ ਜਿੰਦੇ ਆ ਕਿ ਵੀ ਉੱਥੋਂ ਦੀ ਕਿਸੇ ਨਾ ਕਿਸੇ ਬਹਾਨੇ ਪੈਸੇ ਲੈਂਦੇ ਆ, ਭਾਜੀ ਮੇਰਾ ਫਲਾਣਾ ਨਹੀਂ ਗਾ ਹੈਗਾ ਮੈਨੂੰ ਭੇਜ ਦੇ, ਭਾਜੀ ਮੈਨੂੰ ਫੋਨ ਭੇਜ ਦੇ, ਭਾਜੀ ਮੈਨੂੰ ਧਮਕਾਣਾ ਭੇਜ ਦੇ। ਕਿੰਨੇ ਪੰਜਾਬੀ ਇਦਾਂ ਦੇ ਆ, ਹੈ। ਜੇ ਸਾਰੇ ਐਨ ਆਰ ਆਈ ਆ ਗਏ ਉਰੇ ਤਾਂ ਕੀ ਹੋਊਗਾ ਪੰਜਾਬ ਦਾ? ਗੁਪਤਾ ਜੀ, ਤੁਸੀਂ ਗੁਪਤਾ ਜੀ ਆ, ਹੁਣ ਗੁਪਤੇ ਕਿੱਥੋਂ ਚੱਲੇ ਆ? ਪੰਜਾਬ ਦੇ ਗੁਪਤੇ। ਇਹਦਾ ਮਤਲਬ ਤੁਹਾਨੂੰ ਵੀ ਚੱਕ ਕੇ ਬਾਹਰ ਮਾਰੀਏ ਹੁਣ? ਹੈ ਤੁਸੀਂ ਤੇ ਪੰਜਾਬੀ ਆ, ਤੁਹਾਡੀ ਦੂਜੀ ਤੀਜੀ ਚੌਥੀ ਪੰਜਵੀਂ ਜਨਰੇਸ਼ਨ ਇੱਥੇ ਹੋਊਗੀ, ਹੈ ਹੁਣ ਤੁਹਾਨੂੰ ਵੀ ਬਾਹਰ ਮਾਰੀਏ ਚੱਕ ਕੇ ਅਸੀਂ? ਇਹ ਗੱਲਾਂ ਗਲਤ ਆ। ਜਿਸ ਬੰਦੇ ਨੇ ਜ਼ੁਲਮ ਕੀਤਾ, ਜਿਸ ਬੰਦੇ ਨੇ ਕ੍ਰਾਈਮ ਕੀਤਾ, ਸਾਲੇ ਨੂੰ ਵਿੱਚ ਚੌਂਕ ਤੇ ਲਿਜਾ ਕੇ ਠੋਕੋ, ਉੱਥੇ ਤੱਕ ਜਾਣ ਹੀ ਨਾ ਦਵੋ, ਉੱਥੇ ਤੱਕ ਜਾਣ ਹੀ ਨਾ ਦਵੋ। ਜਦੋਂ ਉਹਨੇ ਕਰ ਦਿੱਤਾ ਸੀ ਕਾਂਡ, ਉਹਨੂੰ ਉੱਥੇ ਹੀ ਫੜਦੇ, ਪੁਲਿਸ ਕੋਲ ਵੀ ਨਾ ਜਾਣ ਦਿੰਦੇ, ਉੱਥੇ ਹੀ ਫੜਦੇ, ਉੱਥੇ ਹੀ ਸਜ਼ਾ ਦਿੰਦੇ, ਠੀਕ ਹੈ ਨਾ?
ਦੀ ਕਰ ਰਹੇ ਸੀਗੇ ਪੰਚਾਇਤ ਵਾਲੇ, ਹੁਣ ਕੱਢ ਰਹੇ ਨੇ ਸਾਰਿਆਂ ਨੂੰ, ਕਹਿੰਦੇ ਵੀ ਮਤੇ ਪਾਸ ਕਰਤੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਕਿ ਵੀ ਪੰਜਾਬ ਦੇ ਹੁਣ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਪ੍ਰਵਾਸੀ ਨਹੀਂ ਰੱਖਣੇ, ਤੇ ਜਿਹੜੇ ਸੀਗੇ ਉਹਨਾਂ ਸਾਰਿਆਂ ਨੂੰ ਭਜਾ ਰਹੇ ਨੇ।
ਪੰਜਾਬੀ ਆ ਕੇ ਕੰਮ ਕਰਨਗੇ ਉਸ ਪਿੰਡਾਂ 'ਚ? ਯੂਥ ਤੇ ਖਤਮ ਹੀ ਹੋ ਗਿਆ ਪੰਜਾਬ 'ਚੋਂ। ਯੂਥ ਦੱਸੋ ਕਿੱਥੇ ਗਿਆ? ਕਿੰਨੇ ਕੁ ਯੂਥ ਵਾਲੇ ਦੇਖਦੇ ਆ? ਪਹਿਲੇ ਮੰਡੀਰ ਢਾਣੀਆਂ ਇੱਥੇ ਨਜ਼ਰ ਆਉਂਦੀਆਂ ਸੀ ਪਿੰਡਾਂ ਦੇ ਵਿੱਚ, ਕਿੱਥੇ ਗਿਆ ਯੂਥ? ਕੌਣ ਕਰੂ ਕੰਮ? ਤੁਸੀਂ ਕਰੋਗੇ? ਤੁਸੀਂ ਇਹ ਮੈਕ ਚੱਕ ਕੇ ਜਾਓਗੇ? ਤੁਸੀਂ ਉੱਥੇ ਟੋਇਲਟ ਸਾਫ਼ ਕਰੋਗੇ? ਹੈ ਨਹੀਂ, ਇਹ ਗੱਲਾਂ ਪ੍ਰੈਕਟੀਕਲ ਨਹੀਂ ਗੀਆਂ ਹੈਗੀਆਂ। ਇਹ ਗੱਲਾਂ ਜਦੋਂ ਚੱਲਦਾ ਨਾ ਇਹ ਇਹ ਇੱਕ ਲਹਿਰ ਚੱਲਦੀ, ਫਿਰ ਸਾਰੇ ਖੜੇ ਹੋ ਜਾਂਦੇ, ਹਾਂ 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 ਇਨਕਲਾਬ ਜਿੰਦਾਬਾਦ, ਹੈ ਨਾ, ਜੋਸ਼ ਆ ਜਾਂਦਾ। ਉਦੋਂ ਜਦੋਂ ਇਹ ਲਹਿਰ ਠੰਡੀ ਹੋ ਜਾਂਦੀ ਆ, ਨਾਲ ਹੀ ਨਹੀਂ ਯਾਰ ਭਾਜੀ ਯਾਰ ਉਹ ਯਾਰ ਫਿਰ ਕੰਮ ਕਰਨ ਨੂੰ ਬੰਦੇ ਨਹੀਂ ਸੀ ਨਾ, ਪੰਜਾਬੀ ਦੇ ਸਾਰੇ ਬਾਹਰ ਚਲੇ ਗਏ ਭਾਜੀ। ਹੁਣ ਮੇਰੀ ਗੱਲ ਸੁਣੋ ਭਾਜੀ, ਹੁਣ ਬ- ਪੰਜਾਬੀ ਦੇ ਸਾਰੇ ਲੱਖਾਂ ਲੱਖਾਂ ਦੇ ਹਿਸਾਬ ਨਾਲ ਸਟੂਡੈਂਟ ਇੱਥੋਂ ਦੀ ਬਾਹਰ ਜਾਈ ਜਾਂਦਾ, ਚਲੋ ਇੰਗਲੈਂਡ, ਚਲੋ ਕੈਨੇਡਾ। ਕੈਨੇਡਾ 'ਚ ਤੇ ਕਹਿੰਦੇ ਓਵਰ ਕਰਾਊਡਡ ਹੋਏ ਪਏ ਆ, ਪੁਲਾਂ ਦੇ ਥੱਲੇ ਲੋਕੀ ਸੌਂਦੇ ਪਏ ਆ, ਹੈਂ। ਨਿਆਣੇ ਤੇ ਸਾਰੇ ਬਾਹਰ ਭੇਜਤੇ ਆਪਣੇ, ਹੈਂ। ਹੁਣ ਕਹਿੰਦੇ ਪ੍ਰਵਾਸੀ ਵੀ ਭੇਜੋ, ਫਿਰ ਕੰਮ ਕਿਹਦੇ ਤੋਂ ਕਰਾ? ਤੁਸੀਂ ਕਰੋਗੇ ਕੰਮ ਭਾਜੀ? ਤੁਸੀਂ ਕਰੋਗੇ ਕੋਠੀ ਸਾਫ਼? ਮਾਰੋਗੇ ਪੋਚਾ? ਆਪਣੇ ਘਰ ਤੇ ਸਾਲਾ ਪੋਚਾ ਨਹੀਂ ਵੱਜਦਾ ਸਾਡੇ ਕੋਲੋਂ, ਹੈਂ। ਅਸੀਂ ਲੋਕਾਂ ਦੇ ਘਰ ਪੋਚਾ ਮਾਰਨਾ, ਹੈਂ। ਲਾਉਂਗੇ ਸਾਈਕਲਾਂ ਦੇ ਪੰਚਰ, ਲਾਉਂਗੇ ਟਾਇਰਾਂ ਦੇ ਪੰਚਰ, ਲਾਉਂਗੇ ਝੋਨਾ? ਨਹੀਂ ਭਾਜੀ, ਇਹ ਪ੍ਰੈਕਟੀਕਲ ਨਹੀਂ ਗੀ। ਇਹ ਸਿਰਫ ਲਹਿਰ ਜਿਹੜੀ ਚੱਲਦੀ ਨਾ, ਲਹਿਰ ਲਹਿਰ ਦੇ ਨਾਲ ਹੋ ਜਾਂਦੇ ਬੰਦੇ ਵੀ ਆਹ ਦਸ ਬੰਦੇ ਖੜੇ ਹੋ ਕੇ ਆਹ ਗੱਲ ਕਰਦੇ ਵੀ ਮੈਂ ਵੀ ਇਹਨਾਂ ਦੇ ਨਾਲ ਹਾਂ 'ਚ ਹਾਂ ਮਿਲਾ ਦੇਵਾਂ, ਸਮਝਦੇ ਹੋ, ਵੀ ਮੈਂ ਵੀ ਇਹਨਾਂ 'ਚ ਹਾਂ ਦੇ ਨਾਲ ਹਾਂ ਮਿਲਾ ਦੇਵਾਂ, ਕਿਤੇ ਮੇਰੇ ਖਿਲਾਫ ਨਾ ਹੋ ਜਾਣ। ਯਾਰ ਗੱਲ ਕਰੋ ਉਹ ਜੋ ਸਹੀ ਆ, ਜੋ ਤੁਹਾਡੇ ਦਿਲ ਨੂੰ ਸਹੀ ਲੱਗਦੀ ਆ। ਇੱਕ ਛੋਟੀ ਜਿਹੀ ਚਲੋ ਫਨੀ ਗੱਲ ਹੀ ਕਰਦਾ, ਛੋਟੇ ਹੁੰਦੇ ਨਾ ਆਪਾਂ ਇਦਾਂ ਗੈਸ ਛੱਡ ਦਈਦੀ ਸੀ ਗੱਡੀ ਦੀ 'ਚ, ਅਸੀਂ ਭਾਈ ਇਹ ਨਾ ਕਿਤੇ ਅਸੀਂ ਕੀਤੇ ਆ, ਅਸੀਂ ਵੀ ਨਾਲ ਦੇ ਪਾਉਂਦੇ ਸੀਗੇ, ਆ ਨਾਲ ਦੇ ਨੇ ਕੀਤਾ ਜੀ ਕੰਮ। ਅੱਜ ਵੀ ਇਹੀ ਗੱਲ ਆ, ਅਸੀਂ ਕਦੀ ਵੀ ਆਪਣੀ ਗਲਤੀ ਆਪਣੀ ਮੰਨਦੇ, ਅਸੀਂ ਦੂਜਿਆਂ ਦੀ ਗਲਤੀ ਮੰਨਦੇ ਆ, ਠੀਕ ਹੈ। ਇਹ ਪੰਚਾਇਤਾਂ ਦੀ ਗਲਤੀ ਆ, ਉਹਨਾਂ ਨੂੰ ਇਹਨਾਂ ਦੀ ਆਇਡੈਂਟੀਫਿਕੇਸ਼ਨ ਰੱਖਣੀ ਚਾਹੀਦੀ ਸੀ, ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਾਉਣੇ ਚਾਹੀਦੇ ਸੀ, ਇਹਨਾਂ ਦੇ ਫਿੰਗਰਪ੍ਰਿੰਟ ਲੈਣੇ ਚਾਹੀਦੇ ਸੀ ਤਾਂ ਕਿ ਇਹਨਾਂ ਨੂੰ ਪਤਾ ਹੋਵੇ ਵੀ ਇਹ ਕੌਣ ਨੇ, ਇਹ ਕ੍ਰਿਮੀਨਲ ਹੈਗੇ ਨੇ ਕਿ ਨਹੀਂ ਹੈਗੇ, ਠੀਕ ਆ। ਹੁਣ ਲਹਿਰ ਦੇ ਨਾਲ, ਕਿਉਂਕਿ ਇਹਨਾਂ ਨੇ ਦੇਖਿਆ ਵੀ ਲਹਿਰ ਤੇ ਜੁੱਤੀਆਂ ਤੇ ਆ ਗਈ ਆ, ਜੁੱਤੀਆਂ ਫੇਰੂਗੀ ਹੁਣ, ਠੀਕ ਆ। ਹੁਣ ਕਹਿੰਦੇ ਅਸੀਂ ਜੀ ਪਹਿਲ ਕੀਤੀ ਹੈ ਜੀ, ਅਸੀਂ ਮਤੇ ਪਾਸ ਕਰਤੇ, ਹੁਣ ਮਤੇ ਬਣਾ ਲਓ, ਹੈਨਾ। ਹੁਣ ਮਤਿਆਂ ਦਾ ਕੀ ਫਾਇਦਾ? ਉਹ ਜਿਹੜੇ ਵਿਚਾਰੀ ਮਾਪੇ ਦੇ ਬੱਚਾ ਸੀ ਉਹ ਤੇ ਜਾਂਦਾ ਲੱਗਾ, ਉਹ ਤੇ ਜਾਂਦਾ ਲੱਗਾ ਨਾ, ਜਿਹੜੇ ਹਿਸਾਬ ਨਾਲ ਉਹ ਬੱਚਾ ਉਹਨੇ ਮਾਰਿਆ, ਉਹ ਦੇਖਣ ਵਾਲੀ ਮੈਂ ਫੋਟੋ ਦੇਖੀ, ਸਾਲਾ ਖੂਨ ਖੋਲਦਾ, ਠੀਕ ਆ, ਖੂਨ ਖੋਲਦਾ ਆ। ਉਸ ਵੇਲੇ ਇਹਨਾਂ ਨੂੰ ਕਰਨਾ ਚਾਹੀਦਾ। ਇਹ ਗਲਤੀ ਉਹਦੀ ਨਹੀਂ, ਮੇਰੇ ਹਿਸਾਬ ਨਾਲ ਗਲਤੀ ਇਹ ਪੰਚਾਇਤਾਂ ਦੀ ਆ ਕਿ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਬੈਕਗ੍ਰਾਉਂਡ ਚੈੱਕ ਕੀਤੇ, ਤੁਸੀਂ ਕਿਉਂ ਨਹੀਂ ਉਹਨਾਂ ਦੇ ਆਧਾਰ ਕਾਰਡ ਰੱਖੇ, ਤੁਸੀਂ ਕਿਉਂ ਨਹੀਂ ਦੇਖਿਆ ਵੀ ਇਹ ਕਿੱਥੋਂ ਆਏ ਨੇ, ਇਹ ਕ੍ਰਿਮੀਨਲ ਨੇ ਕਿ ਨਹੀਂ ਨੇ। ਇੱਕ ਮਿੰਟ ਦਾ ਕੰਮ ਆ ਕਿਸੇ ਦਾ ਵੀ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਨਾ। ਤੁਹਾਨੂੰ ਪਤਾ ਤੁਸੀਂ ਮੀਡੀਆ 'ਚੋਂ, ਉਹ ਸਿਰਫ ਫੋਟੋ ਲੈਂਦੇ ਨੇ ਐਵੇਂ ਤੇ ਉਹ ਹਰ ਚੀਜ਼ ਆ ਜਾਂਦਾ ਹੈ, ਹੈ ਨਾ। ਪੁਲਿਸ ਵਾਲਿਆਂ ਕੋਲ, ਹਰ ਪੁਲਿਸ ਵਾਲਿਆਂ ਕੋਲ ਉਹ ਸਿਸਟਮ ਹੈਗਾ, ਉਹ ਸਿਰਫ ਫੋਟੋ ਲੈਣਗੇ, ਤੁਹਾਡਾ ਸਾਰਾ ਚਿੱਠਾ ਆ ਜਾਊਗਾ ਵੀ ਇਹਨੇ ਕਿੰਨੇ ਕੁ ਕਿਹੜੇ ਕੇਸਾਂ 'ਚ ਅੰਦਰ ਗਿਆ, ਕੀ ਕੰਮ ਕੀਤਾ, ਕੀ ਨਹੀਂ ਕੀਤਾ, ਕੋਈ ਇਹ ਕ੍ਰਿਮੀਨਲ ਹੈਗਾ ਕਿ ਨਹੀਂ ਹੈਗਾ, ਠੀਕ ਹੈ। ਹੁਣ ਜੇ ਤੁਸੀਂ ਕਹੋ ਲਹਿਰ ਦੇ ਨਾਲ ਚੱਲ ਕੇ ਉਹਦੀ ਸਾਰੇ ਹੀ ਬਾਹਰ ਕੱਢੋ, ਹੈਨਾ, ਵੀ ਸਾਰਿਆਂ ਨੂੰ ਹੀ ਕੱਢੋ, ਫਿਰ ਭਾਜੀ ਫਿਰ ਕੰਮ ਕਰਨ ਲਈ ਬੰਦੇ ਲਿਆਓ, ਕਿੱਥੋਂ ਲਿਆਉਣੇ ਆ?
ਇਹ ਲਹਿਰ ਹੁਣ ਜਿਸ ਤਰੀਕੇ ਨਾਲ ਚੱਲੀ ਪੰਜਾਬ 'ਚ, ਲਗਾਤਾਰ ਕਈ ਪਿੰਡਾਂ ਦੇ ਵਿੱਚ, ਕਈ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਜਿਹੜੀਆਂ ਝੁੱਗੀਆਂ ਬਣੀਆਂ ਨੇ ਉਹਨਾਂ ਨੂੰ ਆਪਣੇ ਪੰਜਾਬੀ ਖਾਲੀ ਕਰਾ ਰਹੇ ਨੇ ਤੇ ਜੁੱਤੀ ਦੇ ਜ਼ੋਰ ਦੇ ਉੱਪਰ ਖਾਲੀ ਕਰਾ ਰਹੇ ਨੇ, ਉਹ ਠੀਕ ਲੱਗਦਾ ਤੁਹਾਨੂੰ?
ਯਾਰ ਭਾਜੀ ਹੁਣ ਦੇਖੋ, ਹੁਣ ਲਹਿਰ ਚੱਲੀ ਹੈ, ਹੁਣ ਸਾਰੇ ਜਣੇ ਇਕੱਠੇ ਹੋਏ ਆ, ਉਹ ਪ੍ਰਵਾਸੀ ਨੇ ਕਿਹੜਾ ਮੂਹਰਿਓਂ ਲੜਨਾ, ਹੈਨਾ। ਜਿਹੜੇ ਉਹ ਬੱਚੇ ਉੱਥੇ ਰੁਲੇ ਪਏ ਵੀ ਹੁਣ ਚਲੋ ਠੀਕ ਹੈ ਜੀ, ਮੈਂ ਕਹਿੰਦਾ ਜਿਹੜੇ ਵੱਡੇ ਜਵਾਨ ਆ, ਅਡਲਟ ਆ, ਵੀ ਹੁਣ ਉਹ ਕ੍ਰਿਮੀਨਲ ਨੇ ਸਾਰੇ, ਉਹ ਜਿਹੜੇ ਉੱਥੇ ਮਹੀਨੇ ਮਹੀਨੇ ਦੇ ਬੱਚੇ ਰੁਲਦੇ ਫਿਰਦੇ ਆ ਉਹ ਝੁੱਗੀਆਂ 'ਚ, ਉਹ ਵੀ ਕ੍ਰਿਮੀਨਲ ਨੇ। ਕਿੰਨੇ ਆਪਣੇ ਪੰਜਾਬੀਆਂ ਨੇ, ਹੁਣ ਚਲੋ ਕਹਿੰਦੇ ਢਿੱਡ ਨੰਗਾ ਹੋਊਗਾ, ਢਿੱਡ ਝੱਗਾ ਚੱਕਾਂਗੇ, ਆਪ ਹੀ ਨੰਗੇ ਹੋਵਾਂਗੇ। ਹੈ ਕਿੰਨੇ ਇਹ ਤੁਹਾਡੇ ਕੀ ਕਹਿੰਦੇ ਨੇ ਜੇਲ੍ਹਾਂ ਦੇ ਵਿੱਚ ਆਪਣੇ ਮੁੰਡੇ ਆ, ਬੱਚੀਆਂ ਦੇ ਨਾਲ ਰੇਪ ਕਰ ਕਰ ਗਏ ਹੋਏ ਆ। ਕਿੰਨੇ ਬਾਬੇ ਆ। ਆ ਬਾਬਾ ਇੱਕ ਫੜਿਆ ਗਿਆ, ਸਾਰਾ ਮੂਰਖ ਕਿਹੜਾ ਭਲਾ ਸਾਰਾ ਖੇਡ ਖੇਡ ਦੇ ਨਾਲ ਖੇਡ। ਕੌਣ ਸੀ ਉਹ? ਕੌਣ ਸੀ ਉਹ? ਕੌਣ ਸੀ ਦੱਸੋ? ਪੰਜਾਬੀ ਸੀ ਨਾ? ਕੀ ਕਰੀਏ ਹੁਣ, ਪੰਜਾਬੀ ਸਾਰੇ ਪੰਜਾਬ ਚੋਂ ਬਾਹਰ ਕੱਢ ਦਈਏ? ਹੈਂ, ਉਹ ਤਾਂ ਪੰਜਾਬੀ ਸੀ, ਬੱਚੇ ਦੇ ਨਾਲ ਜਿਹੜਾ ਉਹ ਸਾਰਾ ਕੀਰਾ ਮੂੰਹ ਚ ਪਾਉਣ ਡਿਆ ਸੀ। ਹੈਂ, ਹੁਣ ਕੀ ਕਰੀਏ ਬੋਲੋ? ਹੁਣ ਪੰਜਾਬੀਆਂ ਨੂੰ ਬਾਹਰ ਕੱਢੀਏ ਪੰਜਾਬ ਚੋਂ? ਇਦਾਂ ਦੇ ਕਿੰਨੇ ਕੇਸ ਤੁਹਾਨੂੰ ਮੈਂ ਗਿਣਾ ਸਕਦਾ, ਕਿੰਨੇ ਕੇਸ, ਸਮਝਦੇ ਹੋ? ਸੋ ਕਹਿਣ ਦਾ ਮਤਲਬ ਆ, ਗੱਲ ਉਹ ਕਰੋ ਜਿਹੜੀ ਫੈਕਟ ਦੇ ਨਾਲ ਹੈ, ਜਿਹੜੀ ਪ੍ਰੈਕਟੀਕਲ ਆ। ਤੁਸੀਂ ਇਹ ਗੱਲ ਕਰ ਹੀ ਨਹੀਂ ਸਕਦੇ ਯਾਰ, ਕਿੰਨਿਆਂ ਨੂੰ ਕੱਢੋਗੇ ਯਾਰ? ਲੁਧਿਆਣਾ ਸ਼ਹਿਰ ਪ- ਇਹ ਪ੍ਰਵਾਸੀਆਂ ਦੇ ਸਿਰ ਤੇ ਚੱਲਦਾ ਹੈ ਨਾ। ਹੁਣ ਕਈ ਪ੍ਰਵਾਸੀ ਇੱਥੇ ਦੇ ਪੰਜਾਬੀ ਬਣ ਗਏ ਨੇ, ਪਤਾ ਨਹੀਂ ਕਿੰਨੀਆਂ ਸਦੀਆਂ ਤੋਂ ਉਰੇ ਰਹਿਣ ਡੇ ਆ, ਹੈ ਨਾ? ਜੇ ਦੇਖਿਆ ਜਾਏ ਨਾ, ਇੱਕ ਗੱਲ ਮੈਂ ਕਹੂੰਗਾ, ਲੋਕਾਂ ਨੂੰ ਬੁਰੀ ਵੀ ਲੱਗਣੀ ਹੈ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਬਿਹਾਰ ਦੇ ਬੋਰਨ ਸੀ, ਪਟਨਾ ਸਾਹਿਬ ਦੇ, ਠੀਕ ਹੈ ਜੀ। ਹੁਣ ਬਾਕੀ ਗੱਲ ਕਹਿੰਦੇ ਨਾ, ਝੱਗਾ ਲਾਉਂਗੇ ਨਾ, ਆਪ ਨੰਗੇ ਹੋਵੋਗੇ। ਤੁਸੀਂ ਪ੍ਰਵਾਸੀਆਂ ਨੂੰ ਪੰਜਾਬ ਚੋਂ ਨਹੀਂ ਕੱਢ ਸਕਦੇ। ਇੱਕ ਦੀ ਗਲਤੀ ਤੁਸੀਂ ਰੀਜ਼ਨ ਇਹ ਕਰੋ ਵੀ ਤੁਸੀਂ ਇਹ ਨਾ ਕਹੋ ਵੀ ਇੱਕ ਨੇ ਕੀਤਾ ਤੇ ਤਾਂ ਕਰਕੇ ਕੱਢਣੇ ਆ। ਇਹ ਰੀਜ਼ਨ ਨਹੀਂ ਹੋਣਾ ਚਾਹੀਦਾ। ਰੀਜ਼ਨ ਇਹ ਨਹੀਂ ਹੋਣਾ ਚਾਹੀਦਾ ਵੀ ਇੱਕ ਨੇ ਰੇਪ ਕੀਤਾ, ਇੱਕ ਨੇ ਕਤਲ ਕੀਤਾ, ਤਾਂ ਕਰਕੇ ਪ੍ਰਵਾਸੀ ਕੱਢਣੇ ਆ। ਇੱਕ ਗੁਟਕਾ ਖਾਂਦਾ, ਪੰਜਾਬੀ ਨਹੀਂ ਖਾਂਦੇ? ਪਾਨ, ਬੀੜੀ, ਤਮਾਕੂ ਪੰਜਾਬੀ ਨਹੀਂ? ਪਰ ਲੋਕੀ ਪੱਗਾਂ ਰੱਖ ਰੱਖ, ਸਾਡੇ ਪੰਜਾਬੀਆਂ ਦੇ ਨਿਆਣੇ ਬਾਹਰਲੇ ਮੁਲਕਾਂ ਦੇ ਵਿੱਚ ਵੇਪ ਪੀਂਦੇ ਆ। ਬਾਹਰ ਦੀ ਤੁਸੀਂ ਜਾਓ, ਇੱਥੇ ਚਲੋ ਚੰਡੀਗੜ੍ਹ, ਤੁਹਾਨੂੰ ਮੈਂ ਦਿਖਾਵਾਂ ਕਲੱਬਾਂ ਦੇ ਵਿੱਚ ਸਾਡੇ ਪੰਜਾਬੀਆਂ ਦੇ ਨਿਆਣੇ ਸਿਰ ਤੇ ਪੱਗਾਂ ਰੱਖ ਰੱਖ ਵੇਪ ਲਾਉਂਦੇ ਆ, ਹੈਂ, ਚਿੱਟੇ ਲਾਉਂਦੇ ਆ, ਠੀਕ ਹੈ, ਆ ਪੰਨੀਆਂ ਪੀਂਦੇ ਆ। ਉਹ ਯਾਰ, ਇਹ ਗੱਲਾਂ ਫੈਕਟ ਗੱਲ ਕਰਨੀ ਚਾਹੀਦੀ ਹੈ। ਇਹ ਨਹੀਂ ਲਹਿਰ ਦੇ ਨਾਲ ਨਹੀਂ ਕਿ ਵੀ ਸਾਰਾ ਲਹਿਰ ਇੱਧਰ ਹੋਇਆ ਵੀ ਪਤਾ ਨਹੀਂ ਕੀ ਕਹਿ ਦੇਣਗੇ। ਉਹ ਯਾਰ, ਜਿਹੜੀ ਸੱਚ ਆ ਉਹ ਗੱਲ ਕਰੋ।